ਪੰਜਾਬ 'ਚ ਅੱਜਕੱਲ੍ਹ ਇੱਕੋ ਨੰਬਰ ਮਸ਼ਹੂਰ ਹੈ ਤੇ ਇਹ ਨੰਬਰ ਹੈ 1076। ਇਸ ਨੰਬਰ ਤੇ ਕਾਲ ਕਰਨ ਤੇ ਤੁਹਾਨੂੰ 43 ਸਰਕਾਰੀ ਸੇਵਾਵਾਂ ਘਰ ਬੈਠੇ ਮਿਲਦੀਆਂ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਲੋਕਾਂ ਨੂੰ ਸਹੂਲਤਾਂ ਦੇਣ 'ਚ ਸਭ ਤੋਂ ਅੱਗੇ ਹੈ। ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਇੱਕੋ ਕਾਲ ਤੇ ਮਸਲੇ ਹੱਲ ਹੁੰਦੇ ਹਨ। ਇਸ ਲਈ ਸਰਕਾਰ ਨੇ ਸੂਬੇ ਭਰ 'ਚ ਕਾਲ ਸੈਂਟਰ ਬਣਾਏ ਹਨ। ਇਹਨਾਂ ਕਾਲ ਸੈਂਟਰਾਂ 'ਚ ਆਈਆਂ ਕਾਲਾਂ ਦੇ ਆਧਾਰ ਤੇ ਨੌਜਵਾਨਾਂ ਨੂੰ ਘਰ-ਘਰ ਭੇਜ ਕੇ ਸਰਕਾਰੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ। ਇੱਕ ਪਾਸੇ ਕਾਲ ਸੈਂਟਰਾਂ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਹੈ ਤੇ ਦੂਜੇ ਪਾਸੇ ਉਹ ਸਮਾਜ ਤੇ ਦੇਸ਼ ਦੀ ਸੇਵਾ 'ਚ ਹਿੱਸਾ ਪਾ ਰਹੇ ਹਨ।
ਜਿਹੜੀ ਇਹ 1076 ਹੈਲਪਲਾਈਨ ਨੰਬਰ ਪੰਜਾਬ ਸਰਕਾਰ ਦੁਆਰਾ ਜਾਰੀ ਕੀਤਾ ਗਿਆ ਹੈ, ਇਸ ਵਿੱਚ ਜਿਹੜਾ ਸਿਟੀਜ਼ਨ ਹੈ ਉਹ ਸਾਨੂੰ ਕਾਲ ਕਰਦਾ ਹੈ, ਜਿਸ ਦੇ ਤਹਿਤ ਅਸੀਂ ਉਹਨਾਂ ਦੀ ਅਪਾਇੰਟਮੈਂਟ ਬੁੱਕ ਕਰਦੇ ਹਾਂ।
ਕਾਲ ਸੈਂਟਰਾਂ 'ਚ ਬੈਠੇ ਇਹ ਨੌਜਵਾਨ ਕਿੰਨੀ ਜ਼ਿੰਮੇਵਾਰੀ ਨਾਲ ਕੰਮ ਕਰਦੇ ਹਨ, ਇਸ ਦੀ ਗਵਾਹੀ ਸਕੀਮਾਂ ਦਾ ਲਾਭ ਲੈਣ ਵਾਲੇ ਲੋਕ ਭਰਦੇ ਹਨ। ਸਰਕਾਰ ਦੀ ਇਹ ਸਕੀਮ ਲੋਕਾਂ ਲਈ ਵੱਡੀ ਮਦਦ ਬਣੀ ਹੈ। ਜਿੱਥੇ ਆਮ ਲੋਕ ਸੇਵਾਵਾਂ ਦਾ ਫਾਇਦਾ ਲੈ ਰਹੇ ਹਨ, ਉੱਥੇ ਹੀ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਹੈ।
ਜਿੰਨਾ ਖਸਰਾ ਨੰਬਰ, ਇਹ ਉਹ ਸਭ ਕੁਝ ਐਡੇ ਕੁ ਕੰਪਿਊਟਰ 'ਚ ਪਿਆ ਹੈ। ਉਹ ਤੁਸੀਂ ਪਿੰਡ ਲੈ ਜਾਓ ਤਾਂ ਸਾਰੇ ਪਿੰਡ ਦਾ ਮਸਲੇ ਜਿਹੜੇ ਨੇ ਉੱਥੇ ਹੱਲ ਹੋ ਜਾਣਗੇ। ਇਸੇ ਕਰਕੇ ਕਹਿੰਦੇ ਆ ਕਿ ਸਰਕਾਰ ਤੁਹਾਡੇ ਦੁਆਰ।
1076 ਦੀ ਸੇਵਾ ਨਿਆਰੀ, ਪੰਜਾਬ ਵਾਸੀਆਂ ਨੂੰ ਲੱਗੀ ਪਿਆਰੀ।